कि से टेबल परndarray कहे थे प्रणाम है ना शंकर महाराज की जय सर सुनिए प्रणाम है ਸੁਭਾਈ ਕਰ। ਕੀ ਕਹਿਣਾ ਚਾਹੋਗੇ ਅ ਕਿ ਤੁਸੀ ਕਿਹੜਾ ਅਹੁਦਾ ਮਿਲਿਆ ਵਾ ਤੇ ਹੱਟ ਮਸਤ ਕੌਣ ਹੋਏ ਜੀ? ਇਹ ਸ਼ੁਰੂਆਤੇ ਥੋਕੀ ਸੀ ਆ ਮੈਂ ਜੋ ਬਨਰਦਾਵਾ ਜ਼ਿਲ੍ਹਾ ਪ੍ਰਧਾਨ ਆਮਾਦੀ ਪਾਰਟੀ ਕਰਦਾਸਪੁਰ ਕੱਲ ਮੈਨੂੰ ਪਾਰਟੀ ਨੇ ਜੋ ਚੇਅਰਮੈਨ ਪਲਾਨਿੰਗ ਬੋਰਡ ਕਰਦਾਸਪੁਰ ਦੀ ਜ਼ਿੰਮੇਵਾਰੀ ਦਿੱਤੀ ਹੈ। ਨਾਲ ਮੇਰੇ ਲੱਖੀ ਜੀ ਨੂੰ ਮੈਂਬਰ ਉਸ ਬੋਰਡ ਦਾ ਲਾਇਆ ਹੈ। ਅੱਜ ਸਭ ਤੋਂ ਪਹਿਲਾ ਕੰਮ ਜਿਹੜਾ ਅਸੀਂ ਕੀਤਾ ਅਸੀਂ ਸ਼ੁਕਰਾਨੇ ਵਜੋਂ ਨਾਨਕ ਚੱਕ ਸਾਹਿਬ ਵਿਖੇ ਬਾਬਾ ਸ਼੍ਰੀ ਚੰਦੀ ਦੇ ਇਸ ਪਵਿੱਤਰ ਸਥਾਨ ਦੇ ਵਿੱਚ ਮੱਥਾ ਟੇਕਣ ਆਏ ਆ ਸੋ ਬਹੁਤ ਬਹੁਤ ਜ਼ਿਆਦਾ ਕੋਟਨ ਕੋਟ ਰੁਸ਼ਕਰਾਨਾ ਜਿਹੜਾ ਅਸੀਂ ਬਾਬਾ ਜੀ ਦਾ ਕਰਨਾ ਚਾਹੁੰਦੇ ਆ ਕਿਉਂਕਿ ਜਿਵੇਂ ਸਾਰੇ ਜਾਣਦੇ ਆ ਸਾਡੇ ਇਲਾਕੇ ਨੂੰ ਸਾਡੇ ਜ਼ਿਲ੍ਹੇ ਨੂੰ ਬਹੁਤ ਜ਼ਿਆਦਾ ਬਾਬਾ ਜੀ ਦੀ ਬਖਸ਼ਿਸ਼ ਆ ਤੇ ਬਾਬਾ ਜੀ ਦੀ ਮਿਹਰ ਸਦਕਾ ਇਹ ਸਾਨੂੰ ਅੱਧਾ ਮਿਲਿਆ ਅੱਜ ਅਸੀਂ ਸ਼ੁਕਰਾਨਾ ਕਰਨ ਸਮੁੱਚੀ ਟੀਮ ਨਾਲ ਸਾਡੇ ਲੋਕ ਸਭਾ ਇੰਚਾਰਜ ਜੀਵ ਸ਼ਰਮਾ ਜੀ ਚੇਅਰਮੈਨ ਮਾਰਕੀਟ ਕਮੇਟੀ ਮਾਰ ਸਾਹਿਬ ਸਿੰਘੇੜਾ ਸਾਹਿਬ ਪੋਰ ਸੁਮੁੱਤੀ ਜਿਹੜੀ ਜਲਨ ਲੀਡਰਸ਼ਿਪ ਆ ਸਾਰੀ ਇੱਥੇ ਪਹੁੰਚੀ ਅੱਜ ਤੁਸੀਂ ਇਹ ਖਬਰ ਸਾਹਿਬ ਪਾਟਰ ਗ੍ਰੇਨ ਵਧੀਏ ਦਾ ਕੋਈ ਖਾਸ ਹਾਂਜੀ ਮੈਂ ਜਦੋਂ ਸਵੇਰੇ ਤਿਆਰ ਹੋ ਰਿਹਾ ਸੀਗਾ ਜੀ ਤੇ ਸਾਡੇ ਕੋਲੇ ਬਾਬਾ ਫਰੀਦ ਜੀ ਦੇ ਵੰਚ ਚੋਂ ਦਰਬਾਰ ਚੋਂ ਨਸਰ ਕੇ ਤੋਂ ਬਾਬਾ ਜੀ ਆਏ ਉਹਨਾਂ ਨੇ ਇੱਛਾ ਕਿਉਂਕਿ ਉਹਦੇ ਵੀ ਮੈਂ ਦਰਬਾਰ ਮੱਥਾ ਟੇਕਣ ਗਿਆ ਸੀਗਾ ਤੇ ਉਹਨਾਂ ਨੇ ਅੱਜ ਮੈਨੂੰ ਕਹਿੰਦੇ ਵੀ ਤੇਰੇ ਮੈਂ ਪੱਗ ਨੇ ਤਾਜ ਬਨਣਾ ਸੋ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਬਾਬਾ ਜੀ ਨੇ ਜਿਹੜੇ ਬਾਬਾ ਫਰੀਦ ਜੀ ਦੇ ਵੰਚੋਂ ਨੇ ਦਰਬਾਰ ਦੇ ਵਿੱਚੋਂ ਇਹ ਸਰੂਪਾ ਸਾਹਿਬ ਲੈ ਕੇ ਮੇਰੇ ਪੱਗ ਬੰਨੀ ਸੋ ਮੈਂ ਆਪਣਾ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਸੋ ਇਹਦਾ ਇਹ ਕਾਰਨ ਹੈ ਜੀ ਕਹੀਂ ਥੋੜਾ ਰਹਿ ਗਿਆ ਤੇ ਲੋੜ ਪੂਰੀ ਹੋਏਗੀ ਦੇਖੋ ਜੀ ਅਸੀਂ ਇੱਕ ਬੜੀ ਨੌਜਵਾਨ ਟੀਮ ਆ ਤੁਸੀਂ ਦੇਖ ਰਹੇ ਹੋ ਅਸੀਂ ਸਾਰੇ ਇੱਕ ਯੰਗਸਟਰਸ ਦੀ ਟੀਮ ਆ ਤੇ ਸਾਨੂੰ ਜਿਹੜੇ 6 ਮਹੀਨੇ ਵੀ ਅਗਲੇ ਮਿਲਨੇ ਆ ਉਹ ਅਸੀਂ 6 ਸਾਲ ਜਿੰਨਾ ਕੰਮ ਕਰ ਦੇਣਾ ਵਾ ਤੇ ਸੱਤੇ ਦੀਆਂ ਸੱਤੇ ਜਿਹੜੀਆਂ ਗੁਰਦਾਸਪੁਰ ਦੀਆਂ ਸੀਟਾਂ ਪਾਰਟੀ ਦੀ ਜਿੱਤ ਕੇ ਝੋਲੀ ਦੇ ਵਿੱਚ ਪਾਵਾਂਗੇ ਸੋ ਵਰਕਰ ਕੁਝ ਨਾਰਾਜ਼ ਮਸੂਹ ਜੇ ਕਰਿਆ ਦੇਖੋ ਜੀ ਜਿਹੜਾ ਪਰਿਵਾਰ ਜਦੋਂ ਵੱਡਾ ਹੁੰਦਾ ਤੇ ਜੇ ਕੋਈ ਕਿਸੇ ਦਾ ਗਿਲਾ ਸ਼ਿਕਵਾ ਰਹਿ ਜਾਂਦਾ ਤੇ ਮੈਂ ਵਾਦਾ ਕਰਦਾ ਬਤੌਰ ਜ਼ਿਲ੍ਹਾ ਪ੍ਰਧਾਨ ਕਿ ਆਪਾਂ ਸਾਰੇ ਇੱਕ ਮੁੱਠ ਹੋ ਕੇ ਇੱਕ ਜੁੱਟ ਹੋ ਕੇ ਆਪਾਂ ਜਿਹੜਾ ਵਾ ਇਹ ਜਿਹੜਾ ਅਗਲਾ 2027 ਦਾ ਇਲੈਕਸ਼ਨ ਉਹ ਲੜਾਂਗੇ ਤੇ ਫਿਰ ਮੈਂ ਕਹਿਣਾ ਚਾਹੁੰਦਾ ਜਿਹੜੇ ਸੱਤੇ ਦੀਆਂ ਸੱਤੇ ਗੁਰਦਾਸਪੁਰ ਜ਼ਿਲ੍ਹੇ ਦੀਆਂ ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ ਉਹ ਵੀ ਅਹੁਦੇ ਮਿਲ ਦੀ ਸੰਭਾਵਨਾ ਹੈ ਉਹ ਨੇ ਕਈ ਵਾਰ ਦੇਖੋ ਪਾਰਟੀ ਜਦੋਂ ਟਾਈਮ ਟੂ ਟਾਈਮ ਜਿਹੜੀਆਂ ਨੇ ਸੰਗਠਨ ਦੇ ਵਿੱਚ ਵੀ ਵਿਸਥਾਰ ਕਰਦੀ ਨੇ ਸਰਕਾਰ ਦੇ ਵਿੱਚ ਵੀ ਜਦੋਂ ਅਹੁਦੇ ਕੋਈ ਲੀਵ ਹੁੰਦੇ ਨੇ ਖਾਲੀ ਹੁੰਦੇ ਨੇ ਪਾਰਟੀ ਵਰਕਰਾਂ ਨੂੰ ਮਾਣ ਦਿੰਦੀ ਹੈ ਔਰ ਇਹ ਸਿਰਫ ਆਮ ਆਦਮੀ ਪਾਰਟੀ ਆ ਕਿ ਜਿਹੜੀ ਆਮ ਘਰਾਂ ਦੇ ਆਮ ਬੱਚਿਆਂ ਨੂੰ ਆਮ ਨੌਜਵਾਨਾਂ ਨੂੰ ਮੌਕਾ ਦਿੰਦੀ ਆ ਨਹੀਂ ਤਾਂ ਇਹ ਜਿਹੜੀਆਂ ਵਿਰੋਧੀ ਪਾਰਟੀਆਂ ਪਹਿਲਾਂ ਸਰਕਾਰਾਂ ਹਟਾ ਕੇ ਗਈਆਂ ਨੇ ਉਹਨਾਂ ਚ ਆਪਣੇ ਘਰਾਂ ਦੇ ਚੇਅਰਮੈਨੀਆਂ ਆਪਣੇ ਪੁੱਤਰਿਆਂ ਨੂੰ ਆਪਣੇ ਭਤੀਜਿਆਂ ਨੂੰ ਸਾਡੇ ਜਿੰਨੇ ਵੀ ਅਸੀਂ ਇੱਥੇ ਖੜੇ ਆ ਕਿਸੇ ਦਾ ਵੀ ਕੋਈ ਸਿਆਸੀ ਵਿਚੋਕੜ ਨਹੀਂ ਸੋ ਇਹ ਜਿਹੜਾ ਮੈਂ ਸਮਝਦਾ ਆਉਣ ਵਾਲੇ ਦਿਨਾਂ 'ਚ ਵੀ ਜਿੰਨੇ ਵੀ ਸਾਡੇ ਹੋਰ ਮਿਹਨਤੀ ਵਰਕਰ ਨੇ ਪਾਰਟੀ ਸਾਰਿਆਂ ਨੂੰ ਸਨਮਾਨ ਜਨੇ ਕਾਦੇ ਦੇ ਦੇਖਣ ਵਜੂਗੀ ਕਪੜੀ ਐਜੂਕੇਸ਼ਨ ਤੇ ਥੋੜਾ ਚੈਨਲ ਪਾਓ ਦੇਖੋ ਜੀ ਮੈਂ ਇੰਜੀਨੀਅਰ ਆ ਦੀ ਬਾਇ ਪ੍ਰੋਫੈਸ਼ਨ ਮੈਂ ਸੌਫਟਵੇਅਰ ਇੰਜੀਨੀਅਰ ਆ ਮੈਂ ਚੰਡੀਗੜ੍ਹ ਇੰਜੀਨੀਅਰਿੰਗ ਕਾਲਜ ਤੋਂ ਗ੍ਰੈਜੂਏਸ਼ਨ ਕੀਤੀ ਬੈਚਲਰ ਆਫ ਟੈਕਨੋਲੋਜੀ ਫਿਰ ਮੈਂ ਕੈਨੇਡਾ ਦੀ ਧਰਤੀ ਤੇ ਜਾ ਕੇ ਆਪਣੀ ਮਾਸਟਰਸ ਕੀਤੀ ਬਿਜ਼ਨਸ ਦੇ ਵਿੱਚ ਪ੍ਰੋਜੈਕਟ ਮੈਨੇਜਮੈਂਟ ਮੈਂ ਕੋਰਸ ਕੀਤਾ ਜਿਹੋ ਤੇ ਉਸ ਤੋਂ ਬਾਅਦ ਫਿਰ ਮੈਂ ਆਪਣਾ ਕਾਰੋਬਾਰ ਕੀਤਾ ਜੀ ਸੋ ਮੈਂ ਬੇਸਿਕਲੀ ਪੋਸਟ ਗ੍ਰੈਜੂਏਟ ਆ ਨਹੀਂ ਇੱਕ ਕਿਸਾਨ ਲੈਣ ਤੋਂ ਦੇਖਾ ਜਿਹੜਾ ਉਹ ਜ਼ਰੂਰ ਕਰੇ ਉਹਨਾਂ ਨੂੰ ਕਿਸ ਤਰ੍ਹਾਂ ਸਮਝਾ ਸਕਦੇ ਜੀ ਅ ਦੇਖੋ ਜੀ ਜਿਹੜੀ ਇਹ ਪਾਲਿਸੀ ਆ ਇਹਦੇ ਉੱਤੇ ਵਿੱਚ ਕੋਈ ਵੀ ਇਹ ਇਹ ਮੰਡੇਟਰੀ ਜਿਹੜੀ ਚੀਜ਼ ਨਹੀਂ ਆ ਇਹ ਜ਼ਰੂਰੀ ਨਹੀਂ ਆ ਇਹ ਆਪਣੇ ਆਪ ਤੇ ਆ ਕਿ ਅਸੀਂ ਉਸ ਜਿਹੜਾ ਵੀ ਕਿਸਾਨ ਆ ਕਿ ਉਸ ਚੀਜ਼ ਦਾ ਹਿੱਸਾ ਬਣਨਾ ਨਹੀਂ ਬਣਨਾ ਤੇ ਇਹ ਜਿਹੜੀਆਂ ਵੀ ਵਿਰੋਧੀ ਤਾਕਤਾਂ ਗੁੰਮਰਾਹ ਕਰ ਰਹੀਆਂ ਨੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਕਿਸਾਨਾਂ ਨੂੰ ਸੁਚੇਤ ਕਰਨਾ ਚਾਹੁੰਦੇ ਆ ਸੁਨੇਹਾ ਦੇਣਾ ਚਾਹੁੰਦੇ ਆ ਕਿ ਕੋਈ ਗੁੰਮਰਾਹ ਹੋਣ ਦੀ ਲੋੜ ਨਹੀਂ ਇਹ ਆਪਣੀ ਇੱਛਾ ਤੇ ਆ ਜੇ ਤੁਹਾਡੀ ਇੱਛਾ ਵਾ ਤੁਸੀਂ ਇਸ ਨੀਤੀ ਨਾਲ ਜੁੜੋ ਜੇ ਨਹੀਂ ਇੱਛਾ ਕੋਈ ਆਪਾਂ ਨੂੰ ਕੋਈ ਸਰਕਾਰੀ ਇਹਦਾ ਹੁਕਮ ਨਹੀਂ ਆ ਕੋਈ ਅਗਲੀ ਜ਼ਰੂਰੀ ਚੀਜ਼ ਨਹੀਂ ਆ ਆਪਾਂ ਆਪਣੇ ਤੇ ਕਰਨਾ ਦੂਸਰੀ ਗੱਲ ਜਿਹੜੀ ਵਿਰੋਧੀ ਪਾਰਟੀਆਂ ਇਹਦਾ ਵਿਰੋਧ ਤਾਂ ਕਰ ਰਹੀਆਂ ਨੇ ਕਿਉਂਕਿ ਉਹਨਾਂ ਦੇ ਕਲੋਨੀਆਂ ਦੇ ਵਿੱਚ ਜਿਹੜੀਆਂ ਨਜਾਇਜ਼ ਕਲੋਨੀਆਂ ਬਣਾਉਂਦੇ ਨੇ ਹਿੱਸੇ ਹੁੰਦੇ ਨੇ ਉੱਥੋਂ ਹੀ ਉਹਨਾਂ ਨੇ ਇਲੈਕਸ਼ਨ ਫੰਡਿੰਗ ਇਕੱਠੀ ਕਰਨੀ ਆ ਤੇ ਜੇ ਕਲੋਨੀਆਂ ਸਰਕਾਰ ਕਿਸਾਨਾਂ ਨੂੰ ਫਾਇਦਾ ਸਿੱਧਾ ਉਹਨਾਂ ਲੱਗ ਪਿਆ ਤੇ ਸਰਕਾਰ ਨੂੰ ਤੇ ਕਿਸਾਨਾਂ ਦੀ ਜਿਹੜੀ ਜੋੜੀ ਬਣ ਗਈ ਤੇ ਜਿਹੜਿਆਂ ਵਿੱਚ ਘਾਰ ਜਿਹੜੇ ਵਿਰੋਧੀ ਪਾਰਟੀਆਂ ਦੇ ਦਲਾਲ ਬੈਠੇ ਨੇ ਤੇ ਇਹ ਜਿਹੜੇ ਕਲੋਨਾਈਜ਼ਰ ਜਿਹੜੇ ਇਲੀਗਲ ਕਲੋਨੀਆ ਬਣਾ ਕੇ ਇਹ ਪੋਲਿਟਿਸ਼ੀਨ ਜਿਹੜੇ ਵਿਰੋਧੀ ਪਾਰਟੀਆਂ ਨੂੰ ਫਿਰ ਸਾਧਦੇ ਨੇ ਤੇ ਉਹਨਾਂ ਦਾ ਜਿਹੜੀ ਫੰਡਿੰਗ ਖਤਮ ਹੋ ਜਾਂਦੀ ਇਹੋ ਜੀ ਦਰਦਾਰਾ ਬਾਕੀ ਹੋ ਰੇ ਪਾਲਿਸੀ ਬਹੁਤ ਵਧੀਆ ਕਿਉਂਕਿ ਸਰਕਾਰ ਦੀਆਂ ਖਾਜੀਆਂ ਬਹੁਤ ਜ਼ਿਆਦੀ ਕਿਲਤ ਆ ਰਹੀ ਸਖਾਣ ਬਹੁਤ ਪਰੇ ਚੰਗੀ ਦੇਖੋ ਜੀ 29 ਹਜ਼ਾਰ ਬੋਰੀ ਜਿਹੜੀ ਆ ਉਹ ਪਰਸੋ ਆਈ ਸੀਗੀ ਹਨਾ ਦੀ ਹੌਲੀ ਹੌਲੀ ਜਿਹੜੀ ਉਹ ਆਪਾਂ ਆਈ ਜਾ ਰਹੀ ਹੈ ਕੋਈ ਵੀ ਕਮੀ ਰਹਿਣ ਨਹੀਂ ਦਿੱਤੀ ਜਾਊਗੀ ਹ ਹੁਣ ਸਕਰੀਬਨ ਕਿਉਂਕਿ ਖਾਦ ਜਿਹੜੀ ਆ ਉਹ ਬੋਰੀਕ ਆਪਾਂ ਕਿਸਾਨ ਹਰ ਪੈਲੀ ਦੇ ਵਿੱਚ ਹੁਣ ਕਿਲਾ ਵਾਦੀ ਪਾਉਣ ਲੱਗ ਪਏ ਸੋਸ ਕਰਕੇ ਜਿਹੜੀ ਡਿਮਾਂਡ ਇੱਕਦਾਂ ਵਧੀ ਪਰ ਉਹ ਡੀਸੀ ਸਾਹਮਣੇ ਗੱਲ ਹੋ ਗਈ ਉੱਥੇ ਐਗਰੀਕਲਚਰ ਵਿਭਾਗ ਮਾਰਕੀਟ ਸਾਰੇ ਲੱਗੇ ਹੋਏ ਐ ਪਰ ਸਾਰੀ ਕਮੀ ਜਿਹੜੀ ਉਹ ਪੂਰੀ ਕਰ ਦਿੱਤੀ ਜਾਵੇਗੀ